novel ਚਿੜੀਆਂ ਦਾ ਮਰਨ, ਲੇਖਿਕਾ ਡਾਕਟਰ ਦਲੀਪ ਕੌਰ ਟਿਵਾਣਾ, ਭਾਗ ਪੰਜਵਾਂ। ਜੀਤੋ ਦੀ ਬੇਬੇ ਮਰੀ ਨੂੰ ਮਹੀਨੇ ਤੋਂ ਉੱਤੇ ਹੋ ਗਿਆ ਸੀ, ਜਦੋਂ ਦੀਵਿਆਂ ਮਿਲਦਿਆਂ ਨਾਲ ਹੱਥ ਵਿੱਚ ਅਟੈਚੀ ਕੇਸ ਫੜੀ ਤੇਜਵੰਤ ਆ ਪਹੁੰਚਿਆ। ਮਾਮੀ ਵਾਲੀ ਤਾਂ ਬੜੀ ਮਾੜੀ ਗੱਲ ਹੋਈ। ਅਸੀਂ ਤਾਂ ਸਾਰੇ ਪਿਛਲੇ ਮਹੀਨੇ ਦੇ ਸ਼ਿਮਲੇ ਗਏ ਹੋਏ ਸੀ। ਮੁੜ ਕੇ ਆਏ ਤਾਂ ਪਤਾ ਲੱਗਿਆ, ਉਸ ਨੇ ਜੀਤੋ ਦੇ ਬਾਪੂ ਦੇ ਮੰਜੇ ਦੀ ਪੈਂਦ ਵੱਲ ਬੈਠਦਿਆਂ ਆਖਿਆ। ਉੱਥੇ ਚਿੱਠੀ ਨਹੀਂ ਜਾਂਦੀ? ਜੀਤੋ ਦੇ ਬਾਪੂ ਨੇ ਸਹਿਜ ਸੁਭਾਅ ਹੀ ਪੁੱਛਿਆ। ਜਾਂਦੀ ਤਾਂ ਹੈ, ਪਰ ਮਾਮੀ ਵਾਲੀ ਚਿੱਠੀ ਡਾਕੀਆ ਘਰ ਸਿੱਟ ਗਿਆ। ਘਰ ਕੋਈ ਹੈ ਹੀ ਨਹੀਂ ਸੀ, ਉੱਥੇ ਹੀ ਪਈ ਰਹੀ। ਪਰ ਮਾਮੀ ਨੂੰ ਹੋਇਆ ਕੀ ਸੀ? ਤਾਪ ਚੜ੍ਹਿਆ ਸੀ ਚਾਰ ਕੁ ਦਿਨ। ਇਹ ਤਾਂ ਬਹਾਨਾ ਹੀ ਹੈ। ਰੱਬ ਨੇ ਆਪਣੇ ਸਿਰ ਹੀ ਲੈਣੀ ਹੁੰਦੀ ਹੈ ਕੋਈ ਵੀ ਗੱਲ। ਊਂ ਤਾਪ ਨਾਲ ਕਿਤੇ ਉਹ ਮਰਨ ਵਾਲੀ ਸੀ। ਡਾਕਟਰ ਨੂੰ ਵਿਖਾਈ ਸੀ। ਡਾਕਟਰ ਵੈਦ ਸਭ ਬਦੀ ਦੇ ਨੇ। ਟੁੱਟੀ ਦਾ ਕੋਈ ਇਲਾਜ ਨਹੀਂ। ਜੀਤੋ ਪੁੱਤ, ਚਾਹ ਲਿਆ ਕਰਕੇ। ਤੇਜਵੰਤ ਸਿਉਂ ਆਇਆ, ਉਸ ਨੇ ਪੱਗ ਦੇ ਲੜ ਨਾਲ ਅੱਖਾਂ ਪੂੰਝਦੇ ਹੋਏ ਨੇ ਕਿਹਾ। ਜੀਤੋ ਹਾਕ ਸੁਣ ਕੇ ਬਾਹਰ ਆ ਗਈ। ਤੇਜਵੰਤ ਨੂੰ ਬੈਠਾ ਦੇਖ ਬੌਂਦਲੀ ਜਿਹੀ ਓਨੀਂ ਪੈਰੀਂ ਅੰਦਰ ਨੂੰ ਮੁੜ ਗਈ। ਬੜਾ ਚਿਰ ਜੀਤੋ ਦਾ ਬਾਪੂ ਤੇ ਤੇਜਵੰਤ ਸੰਤੋ ਦੀ ਬਿਮਾਰੀ ਦੀਆਂ, ਉਸ ਦੀ ਮੌਤ ਦੀਆਂ, ਫਿਰ ਉਸ ਦੇ ਚੰਗੇ ਸੁਭਾਅ ਤੇ ਉਸ ਦੇ ਵਿਗੋਚੇ ਦੀਆਂ ਗੱਲਾਂ ਕਰਦੇ ਰਹੇ। ਚਾਹ ਅਜੇ ਤੱਕ ਨਹੀਂ ਸੀ ਆਈ। ਜੀਤੋ ਦਾ ਬਾਪੂ ਉੱਠ ਕੇ ਅੰਦਰ ਗਿਆ। ਜੀਤੋ ਗੋਡਿਆਂ ਵਿੱਚ ਸਿਰ ਦੇਈ ਚੁੱਲ੍ਹੇ ਮੂਹਰੇ ਬੈਠੀ ਹੁਬਕੀ-ਹੁਬਕੀ ਰੋਈ ਜਾ ਰਹੀ ਸੀ। ਚੁੱਲ੍ਹੇ ਉੱਤੇ ਪਾਣੀ ਰਿੱਝ ਰਿਹਾ ਸੀ। ਇੰਨੇ ਨੂੰ ਇੰਦੋ ਵੀ ਬਾਹਰਲੋਂ ਘਰੋਂ ਧਾਰ ਕੱਢ ਕੇ ਪੌਣੇ ਨਾਲ ਢੱਕੀ ਦੁੱਧ ਦਾ ਦੋਹਣਾ ਚੁੱਕੀ ਆ ਰਹੀ ਸੀ। ਤੇਜਵੰਤ ਦੇ ਕੋਲ ਦੀ ਲੰਘ ਕੇ ਉਹ ਚੌਂਕੇ ਵਿੱਚ ਗਈ। ਕਾਹਤੋਂ ਜੁਲਕਦੇ ਆਂ? ਉੱਤੋਂ ਦੋ ਵੇਲਿਆਂ ਤੋਂ ਇੱਕ ਵੇਲਾ ਮਿਲਦਾ, ਕਦੇ ਘਰ ਦੀ ਸੁੱਖ ਵੀ ਮਨਾਇਆ ਕਰੋ। ਰੋਣ ਨਾਲ ਕੀ ਉਹ ਮੁੜ ਆਊਗੀ? ਇੰਦੋ ਚੁੱਲ੍ਹੇ ਵਿੱਚ ਛਟੀਆਂ ਦਾ ਰੁੱਗ ਲਾਉਂਦੀ ਬੋਲੀ। ਪਟਿਆਲਿਓਂ ਤੇਜਵੰਤ ਸਿਉਂ ਆਇਆ, ਚਾਹ ਬਣਾ ਦੇ, ਜੀਤੋ ਦੇ ਬਾਪੂ ਨੇ ਇੰਦੋ ਨੂੰ ਕਿਹਾ। ਅੱਛਾ, ਤਾਂ ਇਹ ਤੇਜਵੰਤ ਸਿਉਂ ਐ। ਤਾਂਹੀਏਂ ਮੈਂ ਵੀ ਕਹਾਂ ਕੌਣ ਜੁਆਨਾਂ ਵਾਂਗੂੰ ਬੈਠਾ ਐ ਮੰਜੇ 'ਤੇ ਚੜ੍ਹਿਆ। ਇੰਦੋ ਨੇ ਜਿਵੇਂ ਆਪਣੇ ਆਪ ਨਾਲ ਗੱਲ ਕੀਤੀ। ਜੀਤੋ ਉੱਠ ਕੇ ਬੀਹੀ ਵੱਲੋਂ ਕੋਠੇ ਉੱਪਰ ਚਲੀ ਗਈ। ਰੋਣ ਅੱਜ ਉਸ ਦਾ ਥੰਮਦਾ ਕਿਹੜਾ ਸੀ। ਵੇ ਤੇਜਵੰਤ ਸਿਉਂ, ਤੂੰ ਬੜਾ ਅਫ਼ਸਰ ਕਾਹਦਾ ਬਣ ਗਿਆ, ਮਾਮੀ ਨੂੰ ਮੱਥਾ ਟੇਕਣਾ ਵੀ ਭੁੱਲ ਗਿਆ। ਇੰਦੋ ਚਾਹ ਦੀ ਗੜਵੀ ਦੇ ਨਾਲ ਕੱਚ ਦਾ ਗਲਾਸ ਉਸ ਦੇ ਅੱਗੇ ਕਰਦੀ ਬੋਲੀ। ਮੱਥਾ ਟੇਕਦਾਂ ਮਾਮੀ, ਮੇਰੀ ਤਾਂ ਤੂੰ ਸਿਆਣ 'ਚ ਹੀ ਨਹੀਂ ਆਈ, ਬੜੀ ਮਾੜੀ ਹੋ ਗਈ। ਆਹੋ, ਹੁਣ ਕਾਹਨੂੰ ਸਿਆਣ 'ਚ ਆਉਣੀ ਐ। ਨਿਵੇਂ ਨਿਵੇਂ ਮਿੱਤ ਕੁੜੇ, ਪੁਰਾਣੇ ਕੀਹਦੇ ਚਿੱਤ ਕੁੜੇ। ਨਵੇਂ ਨਵੇਂ ਮਿੱਤ ਕੁੜੇ, ਪੁਰਾਣੇ ਕੀਹਦੇ ਚਿੱਤ ਕੁੜੇ। ਯਾਦ ਨਹੀਂ ਜਦੋਂ ਘੁਮਿਆਰਾਂ ਦੀ ਕੁੜੀ ਦੀ ਗੁੱਤ ਕੱਟ ਲਿਆਇਆ ਸੀ? ਮਸਾਂ ਈ ਅੱਠਵੇਂ ਨੌਵੇਂ ਸਾਲ ਦਾ ਹੋਣਾ ਉਦੋਂ। ਉਦੋਂ ਵੀ ਐਡਾ ਹਰਾਮੀ ਹੁੰਦਾ ਸੀ। ਫੱਜੀ ਮਣ-ਮਣ ਰੋਵੇ, ਉਲਾਂਭਾ ਦੇਣ ਆਈ।
ਮੈਂ ਤਾਂ ਤੇਰੇ ਮਾਮੇ ਕੋਲ ਵੀ ਨਹੀਂ ਸੀ ਦੱਸਿਆ ਭਾਈ, ਘੂਰੂਗਾ ਨਿਆਣੇ ਨੂੰ।" ਤੇਜਵੰਤ ਜ਼ਰਾ ਕੁ ਹੱਸ ਕੇ ਚੁੱਪ ਕਰ ਗਿਆ। "ਮਾਮੇ ਲਈ ਵੀ ਲਿਆ ਦੇ ਮਾਮੀ ਗਲਾਸ, ਚਾਹ ਤਾਂ ਬਥੇਰੀ ਪਈ ਐ।" ਤੇਜਵੰਤ ਨੇ ਚਾਹ ਗਲਾਸ ਵਿੱਚ ਪਾਉਂਦਿਆਂ ਕਿਹਾ। "ਲੈ, ਇਹ ਨਹੀਂ ਪੀਂਦਾ ਚਾਹ।" "ਚਾਹ ਦਾ ਵੀ ਕੁਛ ਪੀਣ ਹੁੰਦਾ? ਊਈਂ ਢਿੱਡ ਫੂਕੀਦਾ। ਪੀਂਦਾ ਬਥੇਰੀ ਸੀ, ਮਸਾਂ ਕਜੀਆ ਕਰਕੇ ਹਟਾਇਆ। ਮੈਂ ਕਿਹਾ, ਮੈਂ ਨਹੀਂ ਦੋ ਵੇਲੇ ਤੋਂ ਵੱਧ ਚਾਹ ਦੇਣੀ। ਸੁਣਾ, ਤੇਰੇ ਬਾਲ-ਬੱਚੇ ਦਾ ਕੀ ਹਾਲ ਐ? ਸੰਗ ਤਾਂ ਨਹੀਂ ਆਉਂਦੀ ਆਖਦੇ ਨੂੰ ਬਈ ਇੰਨੇ ਵਰ੍ਹੇ ਮੈਂ ਭੱਠ ਝੋਕਦੀ ਰਹੀ, ਪੁੱਛੀ ਕਿਸੇ ਨੇ ਬਾਤ ਬਈ ਮਾਮੀ ਮਰਗੀ ਕਿ ਹੈਗੀ ਐ ਜਿਉਂਦੀ? ਉਹੋ ਜਿਹੀ ਕਰਦੀ ਤਾਂ ਪੈਰ ਨਾ ਪਾਉਂਦੀ ਮੁੜ ਕੇ ਇਸ ਘਰ 'ਚ। ਪਰ ਕੀ ਕਰਾਂ, ਲੋਕ ਕਹਿਣਗੇ ਧੌਲੇ ਝਾਟੇ ਵਾਲੀ ਦੁਖਦੇ ਸੁਖਦੇ ਵੀ ਨਾ ਆ ਕੇ ਖੜ੍ਹੀ। ਕੁੜੀ ਦਾ ਕਿਧਰੇ ਫਾਹਾ ਵੱਢਿਆ ਹੁੰਦਾ, ਫੇਰ ਨਹੀਂ ਸੀ ਮੈਂ ਬੱਤੀ ਵਾਹੁੰਦੀ। ਉਹ ਸਿਰ ਤੋਂ ਉੱਚੀ ਹੋਈ ਜਾਂਦੀ ਐ। ਮਾਂ ਨੇ ਆਪਣਾ ਹੀ ਦੁੱਖ ਤੱਕਿਆ, ਗੋਲਾ ਧੰਦਾ ਹੀ ਕਰਵਾਇਆ, ਲੱਖਣ ਕੋਈ ਨਹੀਂ ਦਿੱਤਾ। ਜੇ ਦੰਦ ਕੱਢੂਗੀ ਤਾਂ ਦੰਦ ਹੀ ਕੱਢੀ ਜਾਊਗੀ, ਜੇ ਸੁੰਨ ਵੱਟਾ ਬਣ ਕੇ ਬੈਠ ਜੂਗੀ ਤਾਂ ਸੁਣਦੀਓ ਹੀ ਨਹੀਂ, ਜੋ ਮਰਜ਼ੀ ਭੌਂਕੀ ਜਾਓ। 20 ਵਾਰੀ ਆਖਿਆ ਭਾਈ ਬੁੱਕਲ ਮਾਰ ਕੇ ਤੁਰਿਆ ਕਰ। ਮੈਂ ਤਾਂ ਡਰਦੀ ਕੁਛ ਕਹਿੰਦੀ ਨਹੀਂ ਬਾਈ, ਲੋਕ ਕਹਿਣਗੇ ਮਤਰੇਈ ਐ। ਮਖਿਆ ਤੇਜਵੰਤ ਸਿਆਂ, ਵਹੁਟੀ ਦੇ ਹੱਥਾਂ ਦਾ ਕੀ ਹਾਲ ਐ? ਜੀਤੋ ਦੇ ਬਾਪੂ ਨੇ ਗੱਲ ਬਦਲਣ ਲਈ ਪੁੱਛਿਆ। "ਬਿਲਕੁਲ ਤਾਂ ਠੀਕ ਹੋਏ ਨਹੀਂ, ਪਰ ਅੱਗੇ ਨਾਲੋਂ ਆਰਾਮ ਐ। ਪਰ ਕੰਮ-ਕੁੰਮ ਕਰਨਾ ਪੈ ਜਾਂਦਾ, ਫਿਰ ਉੱਠ ਖੜ੍ਹਦੇ ਨੇ। ਸਹੁਰੀ ਜੀਤੋ ਨੂੰ ਵੀ ਜਿੱਦਣ ਦੀ ਇਸ ਦੀ ਬੇਬੇ ਮਰੀ ਐ, ਕੀ ਹੋ ਗਿਆ, ਤਿੰਨ-ਚਾਰ ਵਾਰੀ ਬਿਲਿਆ ਦਰਦ ਉੱਠ ਹਟਿਆ," ਜੀਤੋ ਦੇ ਬਾਪੂ ਨੇ ਦੱਸਿਆ। "ਖਾਣ-ਪੀਣ ਦਾ ਪਰਹੇਜ਼ ਨਹੀਂ ਰੱਖਦੀ, ਹੋਰ ਕੀ।" ਇੰਦੋ ਵਿੱਚੋਂ ਹੀ ਬੋਲ ਪਈ। "ਮੈਂ ਤਾਂ ਸੋਚਦਾ ਸੀ ਪਟਿਆਲੇ ਦੇ ਕਿਸੇ ਚੰਗੇ ਡਾਕਟਰ ਨੂੰ ਦਿਖਾ ਕੇ ਲਿਆਵਾਂ। ਮੇਰੇ ਨਾਲ ਹੀ ਭੇਜ ਦਿਓ, ਦਿਖਾ ਦੇਵਾਂਗਾ। ਊਂ ਵੀ ਖਾਸੀ ਮਾੜੀ ਹੋਈ ਪਈ ਐ। ਨਾਲ 10-20 ਦਿਨ ਰਹਿ ਆਊਗੀ, ਕੁਝ ਜੀਅ ਵੀ ਹੋਰ ਹੋ ਜਾਊਗਾ," ਤੇਜਵੰਤ ਬੋਲਿਆ। "ਇਹ ਗੱਲ ਝੂਠ ਬਾਈ, ਮੈਂ ਨਹੀਂ ਜਵਾਨ ਧੀ ਨੂੰ ਬੇਗਾਨੇ ਥਾਈਂ ਭੇਜਣਾ। ਹੋਰ ਕੀ, ਇੱਜ਼ਤ ਦਾ ਕੋਈ ਮੁੱਲ ਐ?" ਇੰਦੋ ਬੋਲੀ। "ਤੂੰ ਤਾਂ ਊਈਂ ਸਠਿਆ ਗਈ ਤੇਜਵੰਤ ਸਿਉਂ, ਕੋਈ ਓਪਰਾ ਏ?" ਅਮਰ ਸਿੰਘ ਇੰਦੋ ਨੂੰ ਕੁੱਦ ਕੇ ਪਿਆ। ਮਖਾਂ, ਜਿਹੜੀ ਗੱਲ ਪਿੱਛੋਂ ਅੱਖਾਂ 'ਚ ਘਸੁੰਨ ਦੇ ਕੇ ਰੋਣਾ ਪਿਆ, ਪਹਿਲਾਂ ਹੀ ਕਿਉਂ ਨਾ ਸੋਚ ਲਓ? ਚਾਹ ਵੇਲੇ ਭਾਂਡੇ, ਚਾਹ ਵੇਲੇ ਭਾਂਡੇ ਚੁੱਕੀ ਜਾਂਦੀ ਉਹ ਬੋਲੀ। "ਚੰਗਾ-ਚੰਗਾ, ਕੰਮ ਕਰ। ਸਾਰੇ ਦਿਨ ਦੀ ਟੋਕਾ-ਟਾਕੀ ਨੇ ਕੁੜੀ ਅੱਧੀ ਕਰਤੀ। ਮੁੰਡਾ ਊਂ ਨਹੀਂ ਸਾਰਾ ਦਿਨ ਘਰ ਵੜਦਾ।" "ਆਹੋ, ਇਹੀ ਦਾਤਣਾਂ ਦਿੰਨੀ ਐਂ। ਹੋਰ ਕੀ, ਪਸ਼ੂ-ਪਸ਼ੂ ਕਰਦੀ ਦਾ ਮੇਰਾ ਜਨਮ ਲੈਂਦਾ।"
ਕਹਿੰਦੀ ਇੰਦੋ ਅੰਦਰ ਚਲੀ ਗਈ। "ਜੀਤੋ ਦਾ ਤਾਂ ਹੁਣ ਮਾਮਾ ਵਿਆਹ ਕਰ ਦੇ ਛੇਤੀ ਦੇ," ਤੇਜਵੰਤ ਬੋਲਿਆ। "ਤੂੰ ਦੇਖ ਫਿਰ ਕੋਈ ਮੁੰਡਾ। ਊਂ ਪਟਿਆਲੇ ਦੇ ਹੀ ਉੱਤਮ ਸਿਉਂ ਥਾਣੇਦਾਰ ਦੇ ਮੁੰਡੇ ਦੀ ਦੱਸ ਪਈ ਸੀ। ਘਰ ਤਾਂ ਚੰਗਾ, ਪਰ ਮੁੰਡਾ ਸਹੁਰਾ ਪੜ੍ਹਨੋਂ ਹਟ ਕੇ ਵਿਹਲਾ ਹੀ ਤੁਰਿਆ ਫਿਰਦਾ। ਬੰਦਾ ਤਾਂ ਕਿਸੇ ਕੰਮ ਉੱਤੇ ਹੋਵੇ, ਉਹੀ ਚੰਗਾ ਹੁੰਦਾ। ਜ਼ਮੀਨਾਂ ਵਾਲੇ ਵੀ ਊਈਂ ਤਾਂ ਅੱਜ-ਕੱਲ੍ਹ ਹੱਥ ਰੰਗ ਰਹੇ ਨੇ, ਪਰ ਸਰਕਾਰ ਦਾ ਕੀ ਪਤਾ ਕਦੋਂ ਆਪਣੀਆਂ ਗੱਦੀਆਂ ਖ਼ਤਰੇ ਵਿੱਚ ਦੇ ਕੇ ਜ਼ਮੀਨਾਂ 30 ਏਕੜ ਪ੍ਰਤੀ ਜੀਅ ਦੀ ਥਾਂ 10 ਏਕੜ ਹੀ ਕਰ ਦੇਵੇ। 10 ਏਕੜ ਨਾਲ ਟੱਬਰ ਦਾ ਗੁਜ਼ਾਰਾ ਤਾਂ ਨਹੀਂ ਚੱਲਦਾ ਨਾ। ਪਰ ਅੱਜ-ਕੱਲ੍ਹ ਤਾਂ ਦਾਣਿਆਂ ਦਾ ਭਾਅ ਚੰਗਾ ਹੋ ਜਾਣ ਕਰਕੇ ਜੱਟ ਵੀ ਆਫਰੇ ਫਿਰਦੇ ਨੇ ਤੇ ਸੌ-ਸੌ ਹੁੱਜਤਾਂ ਭੇਜਦੇ ਨੇ। ਨੌਕਰ ਮੁੰਡਾ ਕੁੜੀ ਪੜ੍ਹੀ ਹੋਈ ਭਾਲਦੇ ਆ।" ਜੀਤੋ ਦੇ ਬਾਪੂ ਨੇ ਸੋਚ ਜਿਹੀ ਨਾਲ ਆਖਿਆ। "ਕੋਈ ਨਾ, ਦੇਖਾਂਗੇ ਫਿਰ ਕੋਈ ਚੰਗਾ ਮੁੰਡਾ ਪਟਿਆਲੇ। ਊਂ ਜੀਤ ਵਰਗੀ ਕੁੜੀ ਕਿਤੇ ਕਿਸੇ ਨੂੰ ਧਰੀ ਪਈ ਐ?" ਜਦੋਂ ਤੇਜਵੰਤ ਨੇ ਆਖਿਆ ਤਾਂ ਜੀਤੋ ਵਿਹੜੇ ਵਿਚਲੀ ਪੌੜੀ ਕੋਠੇ ਤੋਂ ਉਤਰੀ ਆ ਰਹੀ ਸੀ। "ਜੀਤੋ ਪੁੱਤ, ਪਾਣੀ ਕੱਢ ਦੇ ਖੂਹੀ 'ਚੋਂ, ਤੇਜਵੰਤ ਸਿਉਂ ਨਹਾ ਲਊ," ਅਮਰ ਸਿੰਘ ਬੋਲਿਆ। "ਕੋਈ ਨਾ, ਪਾਣੀ ਮੈਂ ਆਪੇ ਕੱਢ ਲਊਂ," ਆਖਦਾ ਤੇਜਵੰਤ ਉੱਠ ਕੇ ਖੜ੍ਹਾ ਹੋ ਗਿਆ। ਪਰ ਜੀਤੋ ਨੇ ਇੰਨੇ ਚਿਰ ਨੂੰ ਵਿਹੜੇ ਵਿੱਚ ਹੀ ਲੱਗੀ ਖੂਹੀ ਵਿੱਚ ਡੋਲ ਲਮਕਾ ਵੀ ਦਿੱਤਾ ਸੀ। "ਲਿਆ ਜੀਤ, ਮੈਂ ਆਪੇ ਕੱਢ ਲੈਨਾਂ," ਤੇਜਵੰਤ ਨੇ ਕਿਹਾ। ਜੀਤੋ ਨੇ ਨਾ ਉਸ ਵੱਲ ਦੇਖਿਆ ਤੇ ਨਾ ਹੀ ਕੋਈ ਜਵਾਬ ਦਿੱਤਾ। ਪਾਣੀ ਕੱਢਦੀ ਰਹੀ, ਨਾਲ ਹੀ ਉਹ ਰੋਈ ਜਾ ਰਹੀ ਸੀ। "ਹਟ ਕਮਲੀ," ਤੇਜਵੰਤ ਨੇ ਉਸਦੇ ਮੋਢੇ 'ਤੇ ਹੱਥ ਧਰ ਕੇ ਆਖਿਆ। ਬੇਵੱਸ ਜਿਹੀ ਹੋ ਕੇ ਉਹ ਭੁੱਬਾਂ ਮਾਰਦੀ ਅੰਦਰ ਨੂੰ ਚਲੀ ਗਈ। ਅਗਲੇ ਦਿਨ ਜੀਤੋ ਦੇ ਬਾਪੂ ਨੇ ਜੀਤੋ ਨੂੰ ਤੇਜਵੰਤ ਦੇ ਨਾਲ ਹੀ ਤੋਰ ਦਿੱਤਾ। ਸਟੇਸ਼ਨ ਤੱਕ ਉਹ ਆਪ ਛੱਡਣ ਗਿਆ। ਇੱਕ ਸਟੇਸ਼ਨ ਉੱਤੇ ਗੱਡੀ ਖੜ੍ਹੀ। ਤੇਜਵੰਤ ਉੱਤਰ ਕੇ ਦੋ ਗਲਾਸ ਚਾਹ ਦੇ ਲੈ ਕੇ ਆਇਆ। "ਕੁਝ ਖਾਣਾ ਹੈ?" ਉਸਨੇ ਜੀਤੋ ਨੂੰ ਪੁੱਛਿਆ। ਜੀਤੋ ਨੇ ਨਾਂਹ ਵਿੱਚ ਸਿਰ ਹਿਲਾਇਆ। ਚਾਹ ਪੀ ਕੇ ਉਹ ਗਲਾਸ ਮੋੜਨ ਚਲਾ ਗਿਆ। "ਕੁੜੇ, ਬੀਬੀ ਐ? ਧਰਾ ਤਾਂ ਬੜੀ ਉਮਰ ਦਾ ਹੀ ਤੇਰਾ ਘਰ ਆਲਾ, ਪਰ ਬਹੁਤਾ ਹੀ ਸਾਊ ਲੱਗਦਾ।" ਸਾਹਮਣੇ ਫੱਟੇ ਉੱਤੇ ਗੰਢੜੀ ਗੋਡਿਆਂ ਉੱਤੇ ਰੱਖੀ ਬੈਠੀ ਬੁੱਢੀ ਜੀਤੋ ਨੂੰ ਆਖਣ ਲੱਗੀ। ਨਹੀਂ ਹਾਂ ਨਹੀਂ ਕਹਿੰਦੀ ਜੀਤੋ ਨਾ ਜਾਣੇ ਕਿੰਨਾ ਕੁਝ ਸੋਚ ਗਈ। ਮਾਈ ਦਾ ਇਹ ਭਰਮ ਤੋੜਨਾ ਨਾ ਜਾਣੇ ਕਿਉਂ ਉਸਨੂੰ ਚੰਗਾ ਨਾ ਲੱਗਿਆ ਕਿ ਉਹ ਘਬਰਾ ਕੇ ਚੁੱਪ ਜਿਹੀ ਕਰ ਗਈ। ਤੇਜਵੰਤ ਆ ਕੇ ਆਪਣੀ ਥਾਂ ਉੱਤੇ ਬੈਠ ਗਿਆ। ਜੀਤੋ ਨੇ ਉਸ ਵੱਲ ਖ਼ਬਰੇ ਕਿਵੇਂ ਦੇਖਿਆ ਕਿ ਜ਼ਰਾ ਕੁ ਹੱਸ ਪਿਆ। ਜੀਤੋ ਉਸ ਦੀ ਕਿਤਾਬ ਚੁੱਕ ਕੇ ਤਸਵੀਰਾਂ ਦੇਖਣ ਲੱਗ ਪਈ। ਉਮਰ ਖ਼ਿਆਮ ਦੀਆਂ ਰਵਾਈਆਂ ਦੇ ਨਾਲ ਬਣੇ ਚਿੱਤਰ ਸਨ। ਫਿਰ ਤਸਵੀਰਾਂ ਨਾਲ ਤਸਵੀਰ ਬਣੀ। ਉਹ ਪਤਾ ਨਹੀਂ ਕਿਹੜੇ-ਕਿਹੜੇ ਦੇਸ਼ ਘੁੰਮਦੀ ਰਹੀ। ਜੀਤ ਸਟੇਸ਼ਨ ਆ ਗਿਆ। ਜਦੋਂ ਤੇਜਵੰਤ ਨੇ ਉਸ ਨੂੰ ਆਖਿਆ ਤਾਂ ਉਹ ਚੌਂਕੀ ਗਈ। "ਐਡੀ ਛੇਤੀ ਹੀ ਸਟੇਸ਼ਨ ਆ ਗਿਆ?" ਅਣਜਾਣੇ ਹੀ ਉਹਦੇ ਮੂੰਹੋਂ ਨਿਕਲਿਆ। ਤੇਜਵੰਤ ਫਿਰ ਮੁਸਕਰਾ ਪਿਆ। ਧੰਨਵਾਦ।